ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਵੀਰ ਮਹਿੰਦਰਪਾਲ ਸਿੰਘ ਜੀ ਸਾਡੇ ਨਾਲ ਬੈਠੇ ਨੇ ਔਰ ਜਿੱਥੇ ਸਾਰੀ ਰਾਤ ਪਹਿਰਾ ਦਿੰਦੇ ਨੇ, ਉੱਥੇ ਨਾਲ ਨਾਲ ਇਹਨਾਂ ਵੱਲੋਂ ਇੱਕ ਵਡਮੁੱਲੀ ਸੇਵਾ ਹੋਈ ਹੈ। ਜੋ ਸਾਰੇ ਤੁਸੀਂ ਇੱਥੇ ਲਾਈਟਿੰਗ ਦਾ ਪ੍ਰਬੰਧ ਵੇਖਦੇ ਹੋ ਰਾਤ ਨੂੰ, ਇਸ ਵੀਰ ਮਹਿੰਦਰਪਾਲ ਸਿੰਘ ਵੱਲੋਂ, ਇਹਨਾਂ ਦੇ ਇੱਕ ਸਹਿਯੋਗੀ ਵੀਰ ਆ ਨਾਲ, ਉਹਨਾਂ ਨੇ ਵੀ ਕੀਤੀ ਹੈ, ਪਰ ਜ਼ਿਆਦੀ ਸੇਵਾ ਜਿੰਨੀ ਵੀ ਹੈ ਸੇਵਾ ਇਹਨਾਂ ਭਰਾ ਵੱਲੋਂ ਕੀਤੀ ਗਈ ਹੈ ਔਰ ਨਿਸ਼ਕਾਮ ਕੀਤੀ ਗਈ ਹੈ। ਪਰ ਅਸੀਂ ਇਹਨਾਂ ਨੂੰ ਦੋ ਤਿੰਨ ਵਾਰ ਪੁੱਛਿਆ ਵੀ ਸੇਵਾ ਕਿਹਨਾਂ ਵੱਲੋਂ ਹੋਈ ਹੈ, ਦੱਸ ਵੀ ਨਹੀਂ ਰਹੇ ਸਨ। ਪਰ ਅੱਜ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਵੀ ਇਹ ਸੇਵਾ ਜਿਵੇਂ ਗੁਰੂ ਮਹਾਰਾਜ ਨੇ ਮੇਰੇ ਕੋਲ ਲਈ ਤੇ ਮੈਂ ਕੀਤੀ ਹੈ। ਤੇ ਵੀਰ ਮਹਿੰਦਰਪਾਲ ਸਿੰਘ ਨਾਲ ਗੱਲਬਾਤ ਕਰਦੇ ਆ ਕਿ ਜਿਹੜੇ ਪਹਿਲੇ ਦਿਨ ਤੋਂ 7 ਜਨਵਰੀ ਤੋਂ ਲਗਭਗ ਇੱਥੇ ਬੈਠੇ ਹੋਏ ਨੇ ਮੋਰਚੇ 'ਚ ਔਰ ਹਰ ਪੱਖੋਂ ਸੇਵਾਵਾਂ ਦਿੰਦੇ ਨੇ, ਕੌਮ ਦੇ ਪਹਿਰੇਦਾਰ ਨੇ। ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਲਾਈਟ ਦਾ ਪ੍ਰਬੰਧ ਹੈ ਵੀਰ ਜੀ, ਤੇ ਇਹ ਕਿਵੇਂ ਫੁਰਨਾ ਬਣਿਆ ਵੀ ਆਪਾਂ ਨੂੰ ਕਰਨੀ ਚਾਹੀਦੀ?
ਸਿੰਘ ਸਾਹਿਬ, ਗੱਲ ਇਹ ਹੈ ਵੀ ਅਸੀਂ ਆਪਣੇ ਨਾਲੋਂ, ਆਪਣੇ ਪਰਿਵਾਰ ਨਾਲੋਂ ਜਥੇਦਾਰ ਹਵਾਰਾ ਨੂੰ ਪਿਆਰ ਕਰਦੇ ਹਾਂ। ਮੇਰੀ ਆਪਣੀ ਜਾਨ ਚਲੀ ਜਾਵੇ, ਪਰ ਜਥੇਦਾਰ ਦਾ ਹੁਕਮ ਅਸੀਂ ਨਹੀਂ ਮੋੜਨਾ। ਅਸੀਂ 7 ਤਰੀਕ ਤੋਂ, ਮਤਲਬ 3 ਮਹੀਨੇ ਤੋਂ ਪਹਿਲਾਂ ਲੱਗੇ ਆ ਇਸ ਮੋਰਚੇ 'ਚ, ਤੇ ਜਦੋਂ 7 ਤੋਂ ਇੱਥੇ ਆਏ ਆ ਤੇ ਦਿਨ ਰਾਤ ਇੱਕ ਕਰੀ ਹੋਈ ਆ। ਸੋ ਇੱਥੇ ਸਾਨੂੰ ਪੈਸੇ ਦੀ ਪ੍ਰੋਬਲਮ ਆਈ। ਮੈਨੂੰ ਬਲਵਿੰਦਰ ਸਿੰਘ ਉਹਨੇ ਕਹਿਣ ਲੱਗੇ, ਭਾਈ ਸਾਹਿਬ ਲਾਈਟ ਦਾ ਪ੍ਰਬੰਧ। ਮੈਂ ਕਿਹਾ ਜੀ ਮੈਨੂੰ ਇਹ ਸੇਵਾ ਦੇ ਦਿਓ, ਜੋ ਵੀ ਲੱਗੇਗਾ ਮੈਂ ਲਾਉਂਗਾ। ਅਸੀਂ ਪਹਿਲੇ ਦਿਨ ਉਹ ਮੈਂ ਬਿਜਲੀ ਵਾਲੇ ਮੁੰਡੇ ਬੁਲਾਏ ਤੇ ਉਹਨਾਂ ਦਾ ਜੋ ਐਸਟੀਮੇਟ ਬਣਿਆ, ਉਹ ਕਹਿੰਦੇ ਜੀ 1.25 ਲੱਖ ਦਾ ਸਮਾਨ ਆਉਂਦਾ। ਮੈਂ ਕਿਹਾ ਜੀ ਚਲੋ ਮੈਂ ਸਾਰੀ ਪੇਮੈਂਟ ਕਰਦਾ। ਤੇ ਉਦੋਂ ਮਗਰੋਂ ਕਰਦੇ 2-3 ਦਿਨਾਂ 'ਚ ਸਾਡੀ ਸਾਰੀ ਬਿਜਲੀ 'ਚ ਸੈਟਿੰਗ ਹੋ ਗਈ ਹੈ ਤੇ ਲਗਭਗ 2 ਲੱਖ ਰੁਪਏ ਦਾ ਸਾਡਾ ਖਰਚਾ ਆਇਆ ਜੀ। ਬਾਕੀ ਹੋਰ ਸੇਵਾਵਾਂ ਚੱਲ ਰਹੀਆਂ, ਪਰ ਤੁਸੀਂ ਮੀਡੀਆ 'ਚ ਨਾ ਲਿਆਓ ਤਾਂ ਚੰਗੀ ਗੱਲ ਹੈ। ਅਸੀਂ ਤਾਂ ਕੌਮ ਵਾਸਤੇ ਹਾਜ਼ਰ ਹਾਂ ਜੀ, ਪੈਸਾ ਕੌਮ ਵਾਸਤੇ ਹੈ। ਜਿੰਨਾ ਕੁ ਅਸੀਂ ਕਰਾਂਗੇ ਵੱਧ ਤੋਂ ਵੱਧ, ਜਦ ਤੱਕ ਅਸੀਂ ਮੋਰਚਾ ਨਹੀਂ ਜਿੱਤਦੇ, ਜਿੰਨੇ ਵੀ ਹੈ ਅਸੀਂ ਘਰ-ਬਾਰ ਵੀ ਲਾ ਦਾਂਗੇ।
ਨਹੀਂ, ਤੁਹਾਡੇ ਵੱਲੋਂ ਜਿਹੜੀ ਇਹ ਸੇਵਾ ਕੀਤੀ ਗਈ ਹੈ, ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਇੱਕ ਟੈਂਪਰੇਰੀ ਮੀਟਰ ਦਾ ਵੀ ਇੱਥੇ ਪ੍ਰਬੰਧ ਕਰ ਲਿਆ ਗਿਆ ਕੱਲ੍ਹ ਤੋਂ, ਤਾਂ ਜੋ ਕੱਲ੍ਹ ਨੂੰ ਸਾਨੂੰ ਸਰਕਾਰਾਂ ਵੀ ਇਹ ਨਾ ਕਹਿ ਸਕਣ ਵੀ ਤੁਸੀਂ ਸਾਡੀ ਬਿਜਲੀ ਵਰਤੀ ਹੈ। ਕੀ ਕਿੱਲਤ ਆਉਂਦੀ ਸੀ ਜਦੋਂ ਅਸੀਂ ਬਿਜਲੀ ਦਾ ਪ੍ਰਬੰਧ ਨਹੀਂ ਸੀ ਕੀਤਾ?
ਉਦੋਂ ਪਹਿਲਾਂ ਅਸੀਂ ਜਨਰੇਟਰਾਂ ਨਾਲ ਕੰਮ ਚਲਾ ਰਹੇ ਸੀ। ਸਾਡਾ ਜਨਰੇਟਰ ਦਾ ਡੇਲੀ 15 ਤੋਂ 20 ਹਜ਼ਾਰ ਰੁਪਏ ਦਾ ਤੇਲ ਫੂਕ ਰਿਹਾ ਸੀ, ਜਿਹ 'ਚ ਸਾਰੇ ਪ੍ਰੋਪਰ ਉਹ ਵੀ ਲਾਈਟਿੰਗ ਨਹੀਂ ਸੀ, ਅੱਗੇ ਪੰਡਾਲ 'ਚ ਸੀ। ਇਹ ਜਿੰਨੀਆਂ ਟਰਾਲੀਆਂ ਨੇ, ਜਿੰਨੇ ਤੰਬੂ ਨੇ, ਹਰ ਇੱਕ 'ਚ ਮੇਨ ਲਾਈਨਾਂ ਪਾ ਕੇ ਅਸੀਂ ਹਰ ਇੱਕ 'ਚ ਇੱਕ ਬੋਰਡ ਜਿਹੜਾ ਚਾਰਜਿੰਗ ਵਾਸਤੇ ਲਾਇਆ, ਇੱਕ ਬੱਲਬ ਸੁੱਚ ਲਾ ਕੇ ਹਰ ਟਰਾਲੀ 'ਚ ਮੇਨ ਲਾਈਨ ਤੋਂ ਦਿੱਤਾ ਹੋਇਆ ਹੈ। ਤੇ ਉੱਥੇ ਅਸੀਂ ਇੱਕ ਦਫ਼ਤਰ ਬਣਾਤਾ ਬਿਜਲੀ ਵਾਲਿਆਂ ਦਾ, ਤੇ ਉੱਥੇ ਸਿੰਘ ਡਿਊਟੀ ਦਿੰਦੇ ਨੇ ਜੀ। ਪ੍ਰੋਪਰ ਦਫ਼ਤਰ ਬਣਾ ਕੇ ਉੱਥੇ ਸਾਰਾ ਸਾਡਾ ਚੈਨਲ ਉੱਥੋਂ ਚੱਲਦਾ ਹੈ ਤੇ ਸਾਰੇ ਸੁੱਚ ਉੱਥੇ ਨੇ। ਜਦੋਂ ਵੀ ਅਸੀਂ ਕਿਹੜੇ ਸਾਈਡ ਦੀ ਜੇ ਕੋਈ ਲਾਈਟ ਫਾਲਟ ਆਉਂਦੀ ਹੈ ਤਾਂ ਉਸੇ ਤੋਂ ਫੌਰਨ ਚੈੱਕ ਕਰਕੇ ਚਾਲੂ ਕਰਦੇ।
ਆ ਹੁਣ ਵੀ ਇਸ ਜੀਪ ਵਿੱਚ ਬੈਠ ਕੇ ਨਾਲ ਨਾਲ ਰੌਂਡ ਮਾਰ ਰਹੇ ਹੋ, ਮੋਰਚੇ ਦੀ ਜਿਹੜੀ ਰੇਖਾ ਰੂਪਰੇਖਾ ਸਾਰੀ ਚੈੱਕ ਕਰਦੇ ਪਏ ਹੋ, ਰਾਤ ਨੂੰ ਵੀ ਇਸੇ ਤਰ੍ਹਾਂ ਪਹਿਰਾ ਦਿੰਦੇ ਹੋ?
ਅਸੀਂ 24 ਘੰਟੇ ਹਾਜ਼ਰ ਹਾਂ ਜੀ।
ਕਿੰਨੇ ਕੁ ਸਿੰਘ ਨਾਲ ਹੁੰਦੇ ਆ?
ਸਿੰਘ ਰਾਤ ਨੂੰ ਤਾਂ 8-10 ਹੁੰਦੇ ਨੇ ਮੁੰਡੇ, ਸਿੰਘ ਤਿਆਰ ਬਰ ਤਿਆਰ ਨੇ, ਤੇ ਸਵੇਰੇ ਤੜਕੇ ਜੇ ਆ ਕੇ ਕੁਝ ਸਿੰਘ ਸਾਡੇ ਕੋਲ ਚੇਂਜ ਹੋ ਜਾਂਦੇ ਆ, ਨੀਂਦ ਆ ਜਾਂਦੀ ਆ, ਪਰ ਅਸੀਂ 24 ਘੰਟੇ ਹਾਜ਼ਰ ਹਾਂ ਜੀ, ਸਾਨੂੰ ਨੀਂਦ ਆਉਂਦੀ ਹੋ ਨਹੀਂ।
ਜੀ, ਇਹ ਗੱਡੀ ਜੀਪ ਵਿੱਚ ਬੈਠੇ ਹੋਏ, ਜੀਪ ਵਧੀਆ ਢੰਗ ਨਾਲ ਸਜਾਈ ਹੋਈ ਹੈ ਔਰ ਇੱਕ ਜਿੱਦਾਂ ਸਾਡੀ ਪੁਰਾਤਨ ਪੁਰਾਣੇ ਸਮਿਆਂ 'ਚ ਮੈਂ ਇੱਕ ਗੱਲ ਕਰਾਂ ਕਿ 79, 84, 85 ਵੇਲੇ ਵੀ ਜੀਪਾਂ ਬਹੁਤ ਚੱਲਦੀਆਂ ਸਨ, ਪਰ ਹੁਣ ਤਾਂ ਥਾਰਾਂ ਨੇ ਆ ਕੇ ਬੇੜਾ ਗਰਕ ਕਰ ਦਿੱਤਾ ਕਿ ਜਦੋਂ ਕਿ ਸਾਡੀਆਂ ਰਵਾਇਤੀ ਜੀਪਾਂ ਸਨ ਔਰ ਜਿਹੜੀਆਂ ਥਾਰ ਵਿੱਚ ਹੈ ਕੱਖ ਨਹੀਂਗਾ, ਪਰ ਲੋਕ ਸਾਨੂੰ ਨਾ ਆਮ ਜੀ ਇੱਕ ਸ਼ੋਹਰਤ ਦੇ ਵਿੱਚ ਪੈ ਗਿਆ ਵੀ ਉਹ ਲੈ ਲਈ ਗੱਡੀ 15-16 ਲੱਖ ਰੁਪਏ ਦੀ, ਕੀ ਆ ਉਹਦੇ ਵਿੱਚ ਜਾਂ ਇਹਨਾਂ ਜੀਪਾਂ 'ਚ ਕੀ ਘਾਟ ਹੈ?
ਇਹਦੇ 'ਚ ਘਾਟ ਨਹੀਂ, ਅਸਲ 'ਚ ਜਿਹੜਾ ਸਾਡਾ ਸਿੱਖੀ ਸਰੂਪ 'ਚ ਹੈ ਨਾ ਜੀ, ਜਿਹੜੇ ਸਾਡੇ ਵਾਹਨ ਨੇ ਜਿਵੇਂ ਘੋੜੇ ਹੋਏ ਆ, ਸਾਡੀਆਂ ਜੀਪਾਂ ਸਾਡੀ ਕੌਮ ਛੱਡ ਕੇ ਨਾ ਹੋਰ ਪਾਸੇ ਵੜ ਗਈ ਹੈ। ਪਰ ਅਸੀਂ ਇਸੇ ਕਰਕੇ ਅੱਜ ਰੌਂਡ ਤੇ ਲੱਗੇ ਹੋਏ ਆ ਕਿ ਆਪਣੇ ਬੱਚਿਆਂ ਨੂੰ ਦੱਸ ਸਕੀਏ ਵੀ ਆਹੀ ਸਾਡੇ ਅਸਲੀ ਘੋੜੇ ਨੇ। ਪਹਿਲਾਂ ਸਾਡੇ ਦੂਜੇ ਘੋੜੇ ਸੀ ਤੇ ਮੁੜ ਕੇ ਸਾਡੇ ਇਹੀ ਕੌਮ ਦੇ ਘੋੜੇ ਆ ਤੇ ਇਹਨਾਂ ਦੇ ਹੀ ਚੱਲਣਾ ਸੀ।
ਇਸ ਮੋਰਚੇ ਤੋਂ ਇਲਾਵਾ ਹੋਰ ਵੀ ਮੋਰਚਿਆਂ ਵਿੱਚ ਸੇਵਾਵਾਂ ਕਰਦੇ ਰਹੇ ਹੋ?
ਕਿਸਾਨੀ ਮੋਰਚਾ ਪੂਰਾ, ਉਦੋਂ ਬਾਅਦ ਸਰਕਾਰਾਂ ਨਾਲ ਟੱਕਰ, ਜਿਵੇਂ ਆ ਹੁਣ PSID ਦਾ ਜਿਹੜਾ ਇਹਨਾਂ ਨੇ ਫਿਲਿਪਸ ਦੇ JCT ਬੰਦ ਕਰੀ ਹੈ, ਉਹ ਘਪਲੇ ਨੂੰ ਕੱਢਣ ਚ, ਹਾਂ ਲਿਮੀ ਵਾਲਾ ਕੇਸ ਹੈ ਉਹ, ਤੇ JCT ਵਾਲਾ ਤੇ ਵਿਜੀਲੈਂਸ ਨੂੰ ਘੇਰਨਾ ਤੇ ਅਫਸਰਾਂ ਦੇ ਉਹ ਚੱਲਣਾ, ਉਹ ਸਾਡਾ ਨਿੱਜ ਬਣਿਆ ਹੋਇਆ।
ਜੀ ਜੀ ਫਿਲਿਪਸ ਜਿਹੜਾ ਲਿਮੀ ਵਾਲਾ, ਜੀ, ਤੇ ਹੁਣ ਕਿੱਦਾਂ ਸੇਵਾਵਾਂ ਇਹਦੇ ਵਿੱਚ ਹੋਰ ਕੀ ਨਿਭਾਓਗੇ, ਜਿੱਦਾਂ ਮੋਰਚੇ ਵਿੱਚ ਲਗਾਤਾਰ ਸੇਵਾਵਾਂ ਦੇ ਰਹੇ ਹੋ?
ਜਿਉਂ ਜਿਉਂ ਮੋਰਚਾ ਵਧ ਰਿਹਾ ਜੀ, ਜੋ ਸੇਵਾ ਸਾਨੂੰ ਮਿਲ ਰਹੀ ਹੈ ਅਸੀਂ ਲਗਾਤਾਰ ਕਰ ਰਹੇ ਹਾਂ। ਜਿਹਨੂੰ ਵੀ ਮੈਂ ਕਹਿ ਦਿੰਦਾ ਵੀ ਭਾਈ ਸਾਹਿਬ ਆਹ ਤੁਸੀਂ ਸ਼ੈੱਡ ਪਵਾ ਦਿਓ, ਆਹ ਤੁਸੀਂ ਬੋਰ ਕਰਾ ਦਿਓ, ਉਹ ਮੇਰਾ ਕੋਈ ਕਹਿਣਾ ਨਹੀਂ ਮੋੜਦਾ। ਉਹਨੂੰ ਸਭ ਨੂੰ ਪਤਾ ਹੈ ਕਿ ਇਹ ਸਿੰਘ ਹਮੇਸ਼ਾ ਮੋਰਚੇ ਚੱਲਦੇ ਹੀ ਸਾਡੇ ਇੱਧਰ।
ਕਿੰਨੇ ਕੁ ਹੁਣ ਤੰਬੂਆਂ ਦੀ ਗਿਣਤੀ ਹੈ ਜਿੱਥੇ ਤੁਸੀਂ ਪ੍ਰਬੰਧ ਕੀਤਾ ਲਾਈਟ?
ਲਗਭਗ 300 ਤੰਬੂ ਹੋ ਗਿਆ ਜੀ ਸਾਡੇ ਕੋਲੇ, 100-150 ਟਰਾਲੀ ਖੜੀ ਹੈ ਤੇ ਪੰਡਾਲ ਹੋ ਗਿਆ, ਇਹਦਾ ਸਾਰਾ ਪ੍ਰਬੰਧ ਹੈ। ਬਾਕੀ ਜਿਹੜਾ ਨਵੇਂ ਲੱਗੀ ਜਾ ਰਿਹਾ ਉਹਦਾ ਨਾਲ ਦੀ ਨਾਲ ਪ੍ਰਬੰਧ ਕਰੀ ਜਾ ਰਿਹਾ, ਡੇਲੀ ਦਾ ਡੇਲੀ ਹੁੰਦਾ ਜੀ।
ਨਾਲ ਨਾਲ ਹੋਰ ਤਾਰ
ਸ਼ਾਮ ਨੂੰ ਹਰ ਇੱਕ ਦੇ ਘਰੇ ਦੀਵਾ ਬਲਦਾ।
ਜੀ ਜੀ।
ਹਾਂਜੀ।
ਤੇ ਪੱਕੇ ਬਿਜਲੀ ਵਾਲੇ ਵੀ ਰੱਖੇ ਇੱਥੇ?
ਪੱਕੇ 10 ਬੰਦੇ ਰੱਖੇ ਹੋਏ ਜੀ ਮੈਂ, ਉਹ ਇੱਕ ਬੰਦਾ ਸਾਡਾ ਬਸ ਤਨਖਾਹ ਦੇ ਆ, ਬਾਕੀ ਸਾਰੇ ਸੇਵਾ ਵਾਲੇ ਨੇ ਮੁੰਡੇ ਜਿਹੜੇ ਦਿਨ ਰਾਤ ਸਵੇਰੇ 9 ਵਜੇ ਤੋਂ ਆ ਕੇ ਰਾਤ ਨੂੰ 11 ਵਜੇ ਜਾਂਦੇ ਨੇ।
ਵੀਰ ਮਹਿੰਦਰਪਾਲ ਸਿੰਘ ਜੀ ਨਾਲ ਗੱਲਬਾਤ ਕਰ ਰਹੇ ਸੀਗੇ। ਵੀਰ ਮਹਿੰਦਰਪਾਲ ਸਿੰਘ ਵੱਲੋਂ ਜਿੰਨਾ ਮੋਰਚੇ ਵਿੱਚ ਲਾਈਟ ਦਾ ਪ੍ਰਬੰਧ ਆ, ਇੱਕ ਵੱਖਰਾ ਉੱਥੇ ਪੈਨਲ ਬਣਾ ਦਿੱਤਾ ਗਿਆ, ਉੱਥੇ ਕਮਰਾ ਵੱਖਰਾ ਲਾਈਟ ਦਾ, ਜਿੱਥੇ ਵਿੱਚੋਂ ਸਾਰਾ ਪ੍ਰਬੰਧ ਚੱਲਦਾ ਹੈ।
ਤੇ ਜੇ ਕੋਈ ਨਵਾਂ ਤੰਬੂ ਲੱਗਦਾ ਹੈ, ਨਵੀਂ ਕੋਈ ਟਰਾਲੀ ਆਉਂਦੀ ਹੈ, ਉਹਦੇ ਵਿੱਚ ਬਿਜਲੀ ਦਾ ਇੱਕ ਚਾਰਜਰ ਦਾ ਸਿਸਟਮ ਸਾਰਾ ਵੀਰ ਵੱਲੋਂ ਰੋਜ਼ ਡੇਲੀ, ਜਿੰਨੇ ਰੋਜ਼ ਨਵੇਂ ਤੰਬੂ ਲੱਗਦੇ ਨੇ, ਰੋਜ਼ ਨਵੇਂ ਪ੍ਰਬੰਧ ਕੀਤੇ ਜਾਂਦੇ ਨੇ ਔਰ ਸਾਰਾ ਖਰਚਾ ਵੀਰ ਵੱਲੋਂ ਕੀਤਾ ਜਾ ਰਿਹਾ ਹੈ। ਵੀਰ ਮਹਿੰਦਰਪਾਲ ਸਿੰਘ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਔਰ ਇਹ ਸੇਵਾ ਕੱਲੀਆਂ ਇੱਥੇ ਨਹੀਂ, ਸਿੰਘੂ ਬਾਰਡਰ ਤੇ ਵੀ ਦਿੰਦੇ ਰਹੇ ਨੇ, ਹੁਣ ਇੱਥੇ ਕੌਮੀ ਇਨਸਾਫ ਮੋਰਚਾ ਲੱਗਾ, ਇੱਥੇ ਵੀ ਵੱਡੇ ਪੱਧਰ ਤੇ ਸੇਵਾਵਾਂ ਦੇ ਰਹੇ ਨੇ। ਤੇ ਵੀਰ ਮਹਿੰਦਰਪਾਲ ਸਿੰਘ ਜੀ ਨਾਲ ਗੱਲਬਾਤ ਕਰ ਰਹੇ ਸੀਗੇ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਵੀਰ ਮਹਿੰਦਰਪਾਲ ਸਿੰਘ ਜੀ ਸਾਡੇ ਨਾਲ ਬੈਠੇ ਨੇ ਔਰ ਜਿੱਥੇ ਸਾਰੀ ਰਾਤ ਪਹਿਰਾ ਦਿੰਦੇ ਨੇ, ਉੱਥੇ ਨਾਲ ਨਾਲ ਇਹਨਾਂ ਵੱਲੋਂ ਇੱਕ ਵਡਮੁੱਲੀ ਸੇਵਾ ਹੋਈ ਹੈ। ਜੋ ਸਾਰੇ ਤੁਸੀਂ ਇੱਥੇ ਲਾਈਟਿੰਗ ਦਾ ਪ੍ਰਬੰਧ ਵੇਖਦੇ ਹੋ ਰਾਤ ਨੂੰ, ਇਸ ਵੀਰ ਮਹਿੰਦਰਪਾਲ ਸਿੰਘ ਵੱਲੋਂ, ਇਹਨਾਂ ਦੇ ਇੱਕ ਸਹਿਯੋਗੀ ਵੀਰ ਆ ਨਾਲ, ਉਹਨਾਂ ਨੇ ਵੀ ਕੀਤੀ ਹੈ, ਪਰ ਜ਼ਿਆਦੀ ਸੇਵਾ ਜਿੰਨੀ ਵੀ ਹੈ ਸੇਵਾ ਇਹਨਾਂ ਭਰਾ ਵੱਲੋਂ ਕੀਤੀ ਗਈ ਹੈ ਔਰ ਨਿਸ਼ਕਾਮ ਕੀਤੀ ਗਈ ਹੈ। ਪਰ ਅਸੀਂ ਇਹਨਾਂ ਨੂੰ ਦੋ ਤਿੰਨ ਵਾਰ ਪੁੱਛਿਆ ਵੀ ਸੇਵਾ ਕਿਹਨਾਂ ਵੱਲੋਂ ਹੋਈ ਹੈ, ਦੱਸ ਵੀ ਨਹੀਂ ਰਹੇ ਸਨ। ਪਰ ਅੱਜ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਵੀ ਇਹ ਸੇਵਾ ਜਿਵੇਂ ਗੁਰੂ ਮਹਾਰਾਜ ਨੇ ਮੇਰੇ ਕੋਲ ਲਈ ਤੇ ਮੈਂ ਕੀਤੀ ਹੈ। ਤੇ ਵੀਰ ਮਹਿੰਦਰਪਾਲ ਸਿੰਘ ਨਾਲ ਗੱਲਬਾਤ ਕਰਦੇ ਆ ਕਿ ਜਿਹੜੇ ਪਹਿਲੇ ਦਿਨ ਤੋਂ 7 ਜਨਵਰੀ ਤੋਂ ਲਗਭਗ ਇੱਥੇ ਬੈਠੇ ਹੋਏ ਨੇ ਮੋਰਚੇ 'ਚ ਔਰ ਹਰ ਪੱਖੋਂ ਸੇਵਾਵਾਂ ਦਿੰਦੇ ਨੇ, ਕੌਮ ਦੇ ਪਹਿਰੇਦਾਰ ਨੇ। ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਲਾਈਟ ਦਾ ਪ੍ਰਬੰਧ ਹੈ ਵੀਰ ਜੀ, ਤੇ ਇਹ ਕਿਵੇਂ ਫੁਰਨਾ ਬਣਿਆ ਵੀ ਆਪਾਂ ਨੂੰ ਕਰਨੀ ਚਾਹੀਦੀ?
ਸਿੰਘ ਸਾਹਿਬ, ਗੱਲ ਇਹ ਹੈ ਵੀ ਅਸੀਂ ਆਪਣੇ ਨਾਲੋਂ, ਆਪਣੇ ਪਰਿਵਾਰ ਨਾਲੋਂ ਜਥੇਦਾਰ ਹਵਾਰਾ ਨੂੰ ਪਿਆਰ ਕਰਦੇ ਹਾਂ। ਮੇਰੀ ਆਪਣੀ ਜਾਨ ਚਲੀ ਜਾਵੇ ਪਰ ਜਥੇਦਾਰ ਦਾ ਹੁਕਮ ਅਸੀਂ ਨਹੀਂ ਮੋੜਨਾ। ਅਸੀਂ 7 ਤਰੀਕ ਤੋਂ, ਮਤਲਬ 3 ਮਹੀਨੇ ਤੋਂ ਪਹਿਲਾਂ ਲੱਗੇ ਆ ਇਸ ਮੋਰਚੇ 'ਚ, ਤੇ ਜਦੋਂ 7 ਤੋਂ ਇੱਥੇ ਆਏ ਆ ਤੇ ਦਿਨ ਰਾਤ ਇੱਕ ਕਰੀ ਹੋਈ ਆ। ਸੋ ਇੱਥੇ ਸਾਨੂੰ ਪੈਸੇ ਦੀ ਪ੍ਰੋਬਲਮ ਆਈ, ਮੈਨੂੰ ਬਲਵਿੰਦਰ ਸਿੰਘ ਉਹਨੇ ਕਹਿਣ ਲੱਗੇ, ਭਾਈ ਸਾਹਿਬ ਲਾਈਟ ਦਾ ਪ੍ਰਬੰਧ। ਮੈਂ ਕਿਹਾ ਜੀ ਮੈਨੂੰ ਇਹ ਸੇਵਾ ਦੇ ਦਿਓ, ਜੋ ਵੀ ਲੱਗੇਗਾ ਮੈਂ ਲਾਉਂਗਾ। ਅਸੀਂ ਪਹਿਲੇ ਦਿਨ ਉਹ ਮੈਂ ਬਿਜਲੀ ਵਾਲੇ ਮੁੰਡੇ ਬੁਲਾਏ ਤੇ ਉਹਨਾਂ ਦਾ ਜੋ ਐਸਟੀਮੇਟ ਬਣਿਆ, ਉਹ ਕਹਿੰਦੇ ਜੀ 1.25 ਲੱਖ ਦਾ ਸਮਾਨ ਆਉਂਦਾ। ਮੈਂ ਕਿਹਾ ਜੀ ਚਲੋ ਮੈਂ ਸਾਰੀ ਪੇਮੈਂਟ ਕਰਦਾ। ਤੇ ਉਦੋਂ ਮਗਰੋਂ ਕਰਦੇ 2-3 ਦਿਨਾਂ 'ਚ ਸਾਡੀ ਸਾਰੀ ਬਿਜਲੀ 'ਚ ਸੈਟਿੰਗ ਹੋ ਗਈ ਹੈ ਤੇ ਲਗਭਗ 2 ਲੱਖ ਰੁਪਏ ਦਾ ਸਾਡਾ ਖਰਚਾ ਆਇਆ ਜੀ। ਬਾਕੀ ਹੋਰ ਸੇਵਾਵਾਂ ਚੱਲ ਰਹੀਆਂ, ਪਰ ਤੁਸੀਂ ਮੀਡੀਆ 'ਚ ਨਾ ਲਿਆਓ ਤਾਂ ਚੰਗੀ ਗੱਲ ਹੈ। ਅਸੀਂ ਤਾਂ ਕੌਮ ਵਾਸਤੇ ਹਾਜ਼ਰ ਹਾਂ ਜੀ, ਪੈਸਾ ਕੌਮ ਵਾਸਤੇ ਹੈ। ਜਿੰਨਾ ਕੁ ਅਸੀਂ ਕਰਾਂਗੇ ਵੱਧ ਤੋਂ ਵੱਧ, ਜਦ ਤੱਕ ਅਸੀਂ ਮੋਰਚਾ ਨਹੀਂ ਜਿੱਤਦੇ, ਜਿੰਨੇ ਵੀ ਹੈ ਅਸੀਂ ਘਰ-ਬਾਰ ਵੀ ਲਾ ਦਾਂਗੇ।
ਨਹੀਂ, ਤੁਹਾਡੇ ਵੱਲੋਂ ਜਿਹੜੀ ਇਹ ਸੇਵਾ ਕੀਤੀ ਗਈ ਹੈ, ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਇੱਕ ਟੈਂਪਰੇਰੀ ਮੀਟਰ ਦਾ ਵੀ ਇੱਥੇ ਪ੍ਰਬੰਧ ਕਰ ਲਿਆ ਗਿਆ ਕੱਲ੍ਹ ਤੋਂ, ਤਾਂ ਜੋ ਕੱਲ੍ਹ ਨੂੰ ਸਾਨੂੰ ਸਰਕਾਰਾਂ ਵੀ ਇਹ ਨਾ ਕਹਿ ਸਕਣ ਵੀ ਤੁਸੀਂ ਸਾਡੀ ਬਿਜਲੀ ਵਰਤੀ ਹੈ। ਕੀ ਕਿੱਲਤ ਆਉਂਦੀ ਸੀ ਜਦੋਂ ਅਸੀਂ ਬਿਜਲੀ ਦਾ ਪ੍ਰਬੰਧ ਨਹੀਂ ਸੀ ਕੀਤਾ?
ਉਦੋਂ ਪਹਿਲਾਂ ਅਸੀਂ ਜਨਰੇਟਰਾਂ ਨਾਲ ਕੰਮ ਚਲਾਇਆ ਸੀ। ਸਾਡਾ ਜਨਰੇਟਰ ਦਾ ਡੇਲੀ 15 ਤੋਂ 20 ਹਜ਼ਾਰ ਰੁਪਏ ਦਾ ਤੇਲ ਫੂਕ ਰਿਹਾ ਸੀ, ਜਿਹ 'ਚ ਸਾਰੇ ਪ੍ਰੋਪਰ, ਉਹ ਵੀ ਲਾਈਟਿੰਗ ਨਹੀਂ ਸੀ, ਅੱਗੇ ਪੰਡਾਲ 'ਚ ਸੀ। ਇਹ ਜਿੰਨੀਆਂ ਟਰਾਲੀਆਂ ਨੇ, ਜਿੰਨੇ ਤੰਬੂ ਨੇ, ਹਰ ਇੱਕ 'ਚ ਮੇਨ ਲਾਈਨਾਂ ਪਾ ਕੇ ਅਸੀਂ ਹਰ ਇੱਕ 'ਚ ਇੱਕ ਬੋਰਡ ਜਿਹੜਾ ਚਾਰਜਿੰਗ ਵਾਸਤੇ ਲਾਇਆ, ਇੱਕ ਬੱਲਬ ਸੁੱਚ ਲਾ ਕੇ ਹਰ ਟਰਾਲੀ 'ਚ ਮੇਨ ਲਾਈਨ ਤੋਂ ਦਿੱਤਾ ਹੋਇਆ ਹੈ। ਤੇ ਉੱਥੇ ਅਸੀਂ ਇੱਕ ਦਫ਼ਤਰ ਬਣਾਤਾ ਬਿਜਲੀ ਵਾਲਿਆਂ ਦਾ, ਤੇ ਉੱਥੇ ਸਿੰਘ ਡਿਊਟੀ ਦਿੰਦੇ ਨੇ ਜੀ। ਪ੍ਰੋਪਰ ਦਫ਼ਤਰ ਬਣਾ ਕੇ ਉੱਥੇ ਸਾਰਾ ਸਾਡਾ ਚੈਨਲ ਉੱਥੋਂ ਚੱਲਦਾ ਹੈ ਤੇ ਸਾਰੇ ਸੁੱਚ ਉੱਥੇ ਨੇ। ਜਦੋਂ ਵੀ ਅਸੀਂ ਕਿਹੜੇ ਸਾਈਡ ਦੀ ਜੇ ਕੋਈ ਲਾਈਟ ਫਾਲਟ ਆਉਂਦੀ ਹੈ ਤਾਂ ਉਸੇ ਤੋਂ ਫੌਰਨ ਚੈੱਕ ਕਰਕੇ ਚਾਲੂ ਕਰਦੇ।
ਹੁਣ ਵੀ ਇਸ ਜੀਪ ਵਿੱਚ ਬੈਠ ਕੇ ਨਾਲ ਨਾਲ ਰੌਂਡ ਮਾਰ ਰਹੇ ਹੋ, ਮੋਰਚੇ ਦੀ ਜਿਹੜੀ ਰੂਪਰੇਖਾ ਸਾਰੀ ਚੈੱਕ ਕਰਦੇ ਪਏ ਹੋ। ਰਾਤ ਨੂੰ ਵੀ ਇਸੇ ਤਰ੍ਹਾਂ ਪਹਿਰਾ ਦਿੰਦੇ ਹੋ?
ਅਸੀਂ 24 ਘੰਟੇ ਹਾਜ਼ਰ ਹਾਂ ਜੀ।
ਕਿੰਨੇ ਕੁ ਸਿੰਘ ਨਾਲ ਹੁੰਦੇ ਆ?
ਸਿੰਘ ਰਾਤ ਨੂੰ ਤਾਂ 8-10 ਹੁੰਦੇ ਨੇ ਮੁੰਡੇ, ਸਿੰਘ ਤਿਆਰ ਬਰ ਤਿਆਰ ਨੇ, ਤੇ ਸਵੇਰੇ ਤੜਕੇ ਜੇ ਆ ਕੇ ਕੋਈ ਸਿੰਘ ਸਾਡੇ ਕੋਲ ਚੇਂਜ ਹੋ ਜਾਂਦੇ ਆ, ਨੀਂਦ ਆ ਜਾਂਦੀ ਆ, ਪਰ ਅਸੀਂ 24 ਘੰਟੇ ਹਾਜ਼ਰ ਹਾਂ ਜੀ, ਸਾਨੂੰ ਨੀਂਦ ਆਉਂਦੀ ਹੋ ਨਹੀਂ।
ਜੀ, ਇਹ ਗੱਡੀ ਜੀਪ ਵਿੱਚ ਬੈਠੇ ਹੋਏ, ਜੀਪ ਵਧੀਆ ਢੰਗ ਨਾਲ ਸਜਾਈ ਹੋਈ ਹੈ। ਔਰ ਇੱਕ ਜਿੱਦਾਂ ਸਾਡੀ ਪੁਰਾਤਨ ਪੁਰਾਣੇ ਸਮਿਆਂ 'ਚ ਮੈਂ ਇੱਕ ਗੱਲ ਕਰਾਂ ਕਿ 79, 84, 85 ਵੇਲੇ ਵੀ ਜੀਪਾਂ ਬਹੁਤ ਚੱਲਦੀਆਂ ਸਨ, ਪਰ ਹੁਣ ਤਾਂ ਥਾਰਾਂ ਨੇ ਆ ਕੇ ਬੇੜਾ ਗਰਕ ਕਰ ਦਿੱਤਾ ਕਿ ਜਦੋਂ ਕਿ ਸਾਡੀਆਂ ਰਵਾਇਤੀ ਜੀਪਾਂ ਸਨ। ਔਰ ਜਿਹੜੀਆਂ ਥਾਰ ਵਿੱਚ ਹੈ ਕੱਖ ਨਹੀਂਗਾ, ਪਰ ਲੋਕ ਸਾਨੂੰ ਨਾ ਆਮ ਜੀ ਇੱਕ ਸ਼ੋਹਰਤ ਦੇ ਵਿੱਚ ਪੈ ਗਏ ਆ ਵੀ ਉਹ ਲੈ ਲਈ ਗੱਡੀ 15-16 ਲੱਖ ਰੁਪਏ ਦੀ, ਕੀ ਆ ਉਹਦੇ ਵਿੱਚ ਜਾਂ ਇਹਨਾਂ ਜੀਪਾਂ 'ਚ ਕੀ ਘਾਟ ਹੈ?
ਇਹਦੇ 'ਚ ਘਾਟ ਨਹੀਂ, ਅਸਲ 'ਚ ਜਿਹੜਾ ਸਾਡਾ ਸਿੱਖੀ ਸਰੂਪ 'ਚ ਹੈ ਨਾ ਜੀ, ਜਿਹੜੇ ਸਾਡੇ ਵਾਹਨ ਨੇ ਜਿਵੇਂ ਘੋੜੇ ਹੋਏ ਆ, ਸਾਡੀਆਂ ਜੀਪਾਂ, ਸਾਡੀ ਕੌਮ ਛੱਡ ਕੇ ਨਾ ਹੋਰ ਪਾਸੇ ਵੜ ਗਈ ਹੈ। ਪਰ ਅਸੀਂ ਇਸੇ ਕਰਕੇ ਅੱਜ ਰੌਂਡ ਤੇ ਲੱਗੇ ਹੋਏ ਆ ਕਿ ਆਪਣੇ ਬੱਚਿਆਂ ਨੂੰ ਦੱਸ ਸਕੀਏ ਵੀ ਆਹੀ ਸਾਡੇ ਅਸਲੀ ਘੋੜੇ ਨੇ। ਪਹਿਲਾਂ ਸਾਡੇ ਦੂਜੇ ਘੋੜੇ ਸੀ ਤੇ ਮੁੜ ਕੇ ਸਾਡੇ ਇਹੀ ਕੌਮ ਦੇ ਘੋੜੇ ਆ ਤੇ ਇਹਨਾਂ ਦੇ ਹੀ ਚੱਲਣਾ ਸੀ।
ਇਸ ਮੋਰਚੇ ਤੋਂ ਇਲਾਵਾ ਹੋਰ ਵੀ ਮੋਰਚਿਆਂ ਵਿੱਚ ਸੇਵਾਵਾਂ ਕਰਦੇ ਰਹੇ ਹੋ?
ਕਿਸਾਨੀ ਮੋਰਚਾ ਪੂਰਾ, ਉਹ ਤੋਂ ਬਾਅਦ ਸਰਕਾਰਾਂ ਨਾਲ ਟੱਕਰ, ਜਿਵੇਂ ਆ ਹੁਣ PSID ਦਾ ਜਿਹੜਾ ਇਹਨਾਂ ਨੇ ਫਿਲਿਪਸ ਤੇ JCT ਬੰਦ ਕਰੀ ਹੈ, ਉਹ ਘਪਲੇ ਨੂੰ ਕੱਢਣ ਚ।
ਜੀ ਜੀ ਫਿਲਿਪਸ ਜਿਹੜਾ ਲੀਮੀ ਵਾਲਾ?
ਹਾਂ, ਲਿਮੀ ਵਾਲਾ ਕੇਸ ਹੈ ਉਹ, ਤੇ JCT ਵਾਲਾ ਤੇ ਵਿਜੀਲੈਂਸ ਨੂੰ ਘੇਰਨਾ ਤੇ ਅਫਸਰਾਂ ਦੇ ਉਹ ਚੱਲਣਾ, ਉਹ ਸਾਡਾ ਨਿੱਜ ਬਣਿਆ ਹੋਇਆ।
ਤੇ ਹੁਣ ਕਿੱਦਾਂ ਸੇਵਾਵਾਂ ਇਹਦੇ ਵਿੱਚ ਹੋਰ ਕੀ ਨਿਭਾਓਗੇ, ਜਿੱਦਾਂ ਮੋਰਚੇ ਵਿੱਚ ਲਗਾਤਾਰ ਸੇਵਾਵਾਂ ਦੇ ਰਹੇ ਹੋ?
ਜਿਉਂ ਜਿਉਂ ਮੋਰਚਾ ਵਧ ਰਿਹਾ ਜੀ, ਜੋ ਸੇਵਾ ਸਾਨੂੰ ਮਿਲ ਰਹੀ ਹੈ ਅਸੀਂ ਲਗਾਤਾਰ ਕਰ ਰਹੇ ਹਾਂ। ਜਿਹਨੂੰ ਵੀ ਮੈਂ ਕਹਿ ਦਿੰਦਾ ਵੀ ਭਾਈ ਸਾਹਿਬ ਆਹ ਤੁਸੀਂ ਸ਼ੈੱਡ ਪਵਾ ਦਿਓ, ਆਹ ਤੁਸੀਂ ਬੋਰ ਕਰਾ ਦਿਓ, ਉਹ ਮੇਰਾ ਕੋਈ ਕਹਿਣਾ ਨਹੀਂ ਮੋੜਦਾ। ਉਹਨੂੰ ਸਭ ਨੂੰ ਪਤਾ ਹੈ ਕਿ ਇਹ ਸਿੰਘ ਹਮੇਸ਼ਾ ਮੋਰਚੇ ਚੱਲਦੇ ਹੀ ਸਾਡੇ ਇੱਧਰ।
ਕਿੰਨੇ ਕੁ ਹੁਣ ਤੰਬੂਆਂ ਦੀ ਗਿਣਤੀ ਹੈ ਜਿੱਥੇ ਤੁਸੀਂ ਪ੍ਰਬੰਧ ਕੀਤਾ ਲਾਈਟ?
ਲਗਭਗ 300 ਤੰਬੂ ਹੋ ਗਏ ਜੀ ਸਾਡੇ ਕੋਲੇ, 100 150 ਟਰਾਲੀ ਖੜੀ ਹੈ ਤੇ ਪੰਡਾਲ ਹੋ ਗਏ, ਇਹਦਾ ਸਾਰਾ ਪ੍ਰਬੰਧ ਹੈ। ਬਾਕੀ ਜਿਹੜਾ ਨਵੇਂ ਲੱਗੀ ਜਾ ਰਿਹਾ, ਉਹਦਾ ਨਾਲ ਦੀ ਨਾਲ ਪ੍ਰਬੰਧ ਕਰੀ ਜਾ ਰਿਹਾ।
ਨਾਲ ਨਾਲ ਹੋਰ ਤਾਂ
ਡੇਲੀ ਦਾ ਡੇਲੀ ਹੁੰਦਾ ਜੀ, ਸ਼ਾਮ ਨੂੰ ਹਰ ਇੱਕ ਦੇ ਘਰੇ ਦੀਵਾ ਬਲਦਾ।
ਜੀ ਜੀ।
ਹਾਂਜੀ।
ਤੇ ਪੱਕੇ ਬਿਜਲੀ ਵਾਲੇ ਵੀ ਰੱਖੇ ਇੱਥੇ?
ਪੱਕੇ 10 ਬੰਦੇ ਰੱਖੇ ਹੋਏ ਜੀ ਮੈਂ। ਉਹ ਇੱਕ ਬੰਦਾ ਸਾਡਾ ਬਸ ਤਨਖਾਹ ਦੇ ਆ, ਬਾਕੀ ਸਾਰੇ ਸੇਵਾ ਵਾਲੇ ਨੇ ਮੁੰਡੇ, ਜਿਹੜੇ ਦਿਨ ਰਾਤ ਸਵੇਰੇ 9 ਵਜੇ ਤੋਂ ਆ ਕੇ ਰਾਤ ਨੂੰ 11 ਵਜੇ ਜਾਂਦੇ ਨੇ।
ਵੀਰ ਮਹਿੰਦਰਪਾਲ ਸਿੰਘ ਜੀ ਨਾਲ ਗੱਲਬਾਤ ਕਰ ਰਹੇ ਸੀਗੇ। ਵੀਰ ਮਹਿੰਦਰਪਾਲ ਸਿੰਘ ਵੱਲੋਂ ਜਿੰਨਾ ਮੋਰਚੇ ਦੇ ਵਿੱਚ ਲਾਈਟ ਦਾ ਪ੍ਰਬੰਧ ਆ, ਇੱਕ ਵੱਖਰਾ ਉੱਥੇ ਪੈਨਲ ਬਣਾ ਦਿੱਤਾ ਗਿਆ, ਉੱਥੇ ਕਮਰਾ ਵੱਖਰਾ ਲਾਈਟ ਦਾ, ਜਿੱਥੇ ਵਿੱਚੋਂ ਸਾਰਾ ਪ੍ਰਬੰਧ ਚੱਲਦਾ ਹੈ। ਤੇ ਜੇ ਕੋਈ ਨਵਾਂ ਤੰਬੂ ਲੱਗਦਾ ਹੈ, ਨਵੀਂ ਕੋਈ ਟਰਾਲੀ ਆਉਂਦੀ ਹੈ, ਉਹਦੇ ਵਿੱਚ ਬਿਜਲੀ ਦਾ ਇੱਕ ਚਾਰਜਰ ਦਾ ਸਿਸਟਮ ਸਾਰਾ ਵੀਰ ਵੱਲੋਂ ਰੋਜ਼ ਡੇਲੀ, ਜਿੰਨੇ ਰੋਜ਼ ਨਵੇਂ ਤੰਬੂ ਲੱਗਦੇ ਨੇ, ਰੋਜ਼ ਨਵੇਂ ਪ੍ਰਬੰਧ ਕੀਤੇ ਜਾਂਦੇ ਨੇ ਔਰ ਸਾਰਾ ਖਰਚਾ ਵੀਰ ਵੱਲੋਂ ਕੀਤਾ ਜਾ ਰਿਹਾ ਹੈ। ਵੀਰ ਮਹਿੰਦਰਪਾਲ ਸਿੰਘ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਔਰ ਇਹ ਸੇਵਾ ਕੱਲੀਆਂ ਇੱਥੇ ਨਹੀਂ, ਸਿੰਘੂ ਬਾਰਡਰ ਤੇ ਵੀ ਦਿੰਦੇ ਰਹੇ ਨੇ। ਹੁਣ ਇੱਥੇ ਕੌਮੀ ਇਨਸਾਫ ਮੋਰਚਾ ਲੱਗਾ, ਇੱਥੇ ਵੀ ਵੱਡੇ ਪੱਧਰ ਤੇ ਸੇਵਾਵਾਂ ਦੇ ਰਹੇ ਨੇ। ਤੇ ਵੀਰ ਮਹਿੰਦਰਪਾਲ ਸਿੰਘ ਜੀ ਨਾਲ ਗੱਲਬਾਤ ਕਰ ਰਹੇ ਸੀਗੇ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।